ਦੇਖੋ ਜੀ, ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਸ ਨੂੰ ਅਸੀਂ ਹਰ ਪਿੰਡ ਦੇ ਬੂਥ ਲੈਵਲ ਤੱਕ ਲੈ ਕੇ ਜਾਣਾ ਹੈ। ਸਭ ਤੋਂ ਪਹਿਲਾਂ ਡਿਸਟ੍ਰਿਕਟ ਲੈਵਲ ਦੀਆਂ ਅਨਾਉਂਸਮੈਂਟ ਹੋਈਆਂ ਸੀ, ਜਿਹਦੇ 'ਚ ਪਾਰਟੀ ਨੇ ਮੈਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਸੌਂਪੀ ਸੀ। ਉਸ ਤੋਂ ਬਾਅਦ ਅਸੀਂ ਹਲਕਾ ਕੋਆਰਡੀਨੇਟਰ ਲਾਏ, ਉਦੋਂ ਬਾਅਦ ਹਲਕੇ ਦੇ ਵਾਈਸ ਕੋਆਰਡੀਨੇਟਰ ਲਾਏ ਔਰ ਉਦੋਂ ਬਾਅਦ ਹੁਣ ਅਸੀਂ ਬਲਾਕ ਪ੍ਰੈਜ਼ੀਡੈਂਟ ਲਾਏ ਹੈ ਔਰ ਇਹਨਾਂ ਨੇ ਪਿੰਡ-ਪਿੰਡ ਜਾ ਕੇ VDC ਕਮੇਟੀਆਂ ਬਣਾਉਣੀਆਂ ਔਰ WDC ਕਮੇਟੀਆਂ ਬਣਾਉਣੀਆਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵਾਰਡ ਡਿਫੈਂਸ ਕਮੇਟੀ ਤੇ ਵਿਲੇਜ ਡਿਫੈਂਸ ਕਮੇਟੀ। ਸੋ ਸਾਡੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਇੱਕੋ ਮਕਸਦ ਹੈ ਕਿ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਹੈ ਔਰ ਇਹਦੇ ਵਿੱਚ ਜਿੰਨੇ ਵੀ ਜ਼ਿੰਮੇਵਾਰ ਸੱਜਣ ਆ, ਇਹਨਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ। ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਹੀ ਮੈਂ ਸਮਝਦਾ ਕਿ ਪਾਰਟੀ ਨੇ ਇਹਨਾਂ ਤੇ ਜ਼ਿੰਮੇਵਾਰੀ ਜਿਹੜੀ ਪਾਈ ਹੈ ਔਰ ਮੈਨੂੰ ਪੂਰਨ ਆਸ ਹੈ ਕਿ ਇਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਣਗੇ ਔਰ ਪਿੰਡ-ਪਿੰਡ ਤੱਕ ਪਾਰਟੀ ਦਾ ਸੁਨੇਹਾ ਲੈ ਕੇ ਜਾਣਗੇ, ਹਰ ਬੂਥ ਤੱਕ ਸੁਨੇਹਾ ਲੈ ਕੇ ਜਾਣਗੇ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਪੰਜਾਬ ਨੂੰ ਮੁੜ ਤੋਂ ਰੰਗਲਾ, ਹੱਸਦਾ ਵਸਦਾ ਪੰਜਾਬ ਜਿਹੜਾ ਸਾਡਾ ਜਾਣਿਆ ਜਾਂਦਾ ਸੀ ਗਿੱਧਿਆਂ ਭੰਗੜਿਆਂ ਕਰਕੇ, ਉਹੀ ਪੰਜਾਬ ਅਸੀਂ ਦੁਬਾਰਾ ਜਿਹੜਾ ਉਸਾਰਾਂਗੇ ਰਲ ਮਿਲ ਕੇ।
ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਸਾਡੀ ਪੰਜਾਬ ਸਰਕਾਰ ਦੀ ਸਖਤ ਡਿਊਟੀਆਂ ਲੱਗੀਆਂ। ਸਾਡੇ ਬਲਾਕ ਕੋਆਰਡੀਨੇਟਰ ਬਣੇ ਆ ਜੀ, ਸਾਡਾ ਟੀਮ ਵਰਕ ਬਣਿਆ, ਸਾਡਾ ਗਰੁੱਪ ਬਣਿਆ, ਵਾਈਸ ਕੋਆਰਡੀਨੇਟਰ, ਕੋਆਰਡੀਨੇਟਰ, ਉਸ ਤੋਂ ਬਾਅਦ ਬਲਾਕ ਕੋਆਰਡੀਨੇਟਰ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨਾਲ ਸਾਰੀ ਟੀਮ ਅਸੀਂ ਰਲ ਮਿਲ ਕੇ ਇਹ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਪਿੰਡ-ਪਿੰਡ ਜਾ ਕੇ, ਪਿੰਡ-ਪਿੰਡ ਪਹੁੰਚ ਕਰਕੇ ਅਸੀਂ ਇਹ ਨਾਮੁਰਾਦ ਨਸ਼ੇ ਦੀ ਜੜ੍ਹ ਖਤਮ ਕਰਨ ਦੇ ਵਿੱਚ ਅਹਿਮ ਯੋਗਦਾਨ ਰਹੂਗਾ ਸਾਡੀ ਇਸ ਟੀਮ ਦਾ।
ਵੱਲੋਂ ਲੋਕਾਂ ਦੀ ਮੰਗ ਵੇਖਦੇ ਹੋਏ ਇੱਕ ਉਪਰਾਲਾ ਕੀਤਾ ਗਿਆ ਵੀ ਜੋ ਆਪਣੇ ਛੇਵਾਂ ਦਰਿਆ ਪੰਜਾਬ ਵਿੱਚ ਨਸ਼ਿਆਂ ਦਾ ਵਗਿਆ ਮਗਰਲੇ 15-20 ਸਾਲਾਂ ਤੋਂ, ਉਹਦੀ ਜੜ ਪੱਟਣ ਵਾਸਤੇ ਲੋਕਾਂ ਦਾ ਸਾਥ ਲਿਆ ਔਰ ਲੋਕਾਂ ਦਾ ਸਾਥ ਲੈਣ ਵਾਸਤੇ ਇੱਕ ਡਿਊਟੀਆਂ ਲਾਈਆਂ ਗਈਆਂ ਬਕਾਇਦਾ, ਜਿਹਦੇ ਵਿੱਚ ਅਸੀਂ ਵਾਈਸ ਕੋਆਰਡੀਨੇਟਰ ਪਹਿਲਾਂ ਨਿਯੁਕਤ ਕੀਤੇ ਸੀ, ਹੁਣ ਅਸੀਂ ਬਲਾਕ ਕੋਆਰਡੀਨੇਟਰ ਨਿਯੁਕਤ ਕੀਤੇ, ਜਿਨ੍ਹਾਂ ਨੂੰ 8-8, 10-10 ਪਿੰਡ ਇੱਕ ਕੋਆਰਡੀਨੇਟਰ ਨੂੰ ਆਉਣਗੇ। ਔਰ ਅਸੀਂ ਉਮੀਦ ਕਰਦੇ ਹਾਂ ਇਹਦੇ ਵਿੱਚ ਸਾਡਾ ਸਮੂਹ ਪੰਜਾਬ ਦੇ ਲੋਕ ਸਾਥ ਦੇਣਗੇ ਔਰ ਇਹ ਭੈੜੀ ਦਲਦਲ ਨੂੰ ਅਸੀਂ ਜੜੋਂ ਪੱਟਣ 'ਚ ਕਾਮਯਾਬ ਹੋਵਾਂਗੇ ਔਰ ਭਗਵੰਤ ਸਿੰਘ ਮਾਨ ਦਾ ਸੁਪਨਾ ਇਸ ਰੰਗਲਾ ਪੰਜਾਬ ਪੰਜਾਬ ਨੂੰ ਬਣਾ ਸਕੀਏ, ਉਹਦੇ ਅਧੀਨ ਹੀ ਅਸੀਂ ਇਹ ਸਭ ਕੁਝ ਕਰਨ ਲੱਗੇ ਹਾਂ। ਗਰਾਊਂਡ ਲੈਵਲ ਤੇ ਇਸ ਨੂੰ ਅਸੀਂ ਅੰਜਾਮ ਦੇ ਰਹੇ ਹਾਂ। ਇਸ ਕਰਕੇ ਉਮੀਦ ਕਰਦੇ ਹਾਂ ਕਿ ਸਮੁੱਚਾ ਪੰਜਾਬ ਇਸ ਮੁਹਿੰਮ ਦਾ ਹਿੱਸਾ ਬਣੂਗਾ ਔਰ ਇਸ ਜੜ ਨੂੰ ਅਸੀਂ ਖਤਮ ਕਰ ਸਕਾਂਗੇ।
ਪਿਛਲੇ 20 ਸਾਲਾਂ ਤੋਂ ਜਿਹੜਾ ਨਸ਼ਿਆਂ ਦਾ ਜਿਹੜਾ ਧੰਦਾ ਸਰਕਾਰਾਂ ਦੇ ਵਿੱਚ ਰਹਿ ਕੇ ਜਿਹੜੇ ਲੀਡਰਾਂ ਨੇ ਕਰਿਆ ਤੇ ਪੰਜਾਬ ਦੇ ਵਿੱਚ ਘਰ ਘਰ ਜਿਹੜਾ ਨਸ਼ਾ ਜਿਹੜਾ ਪੀੜਤ ਹੋ ਗਏ, ਨੌਜਵਾਨ ਪੀੜਤ ਹੋ ਗਏ।
ਉਸ ਦੇ ਖਿਲਾਫ ਨਸ਼ਾ ਮੁਕਤ ਪੰਜਾਬ ਨੂੰ ਕਰਨ ਲਈ ਜੀ ਪੰਜਾਬ ਸਰਕਾਰ ਜਿਹੜੀ ਪਹਿਲੀ ਸਰਕਾਰ ਆ ਜਿਹਨੇ ਜਿਹੜਾ ਗਰਾਊਂਡ ਲੈਵਲ ਤੇ ਜਿਹੜਾ ਇਮਾਨਦਾਰੀ ਨਾਲ ਕੰਮ ਕਰਨਾ ਸ਼ੁਰੂ ਕੀਤਾ ਜੀ। ਕੈਪਟਨ ਗੌਰਮੈਂਟ, ਅਕਾਲੀਆਂ ਦੇ ਦੋਸ਼ ਲੱਗਦੇ ਸੀ ਵੀ ਉਹ ਉਹਨਾਂ ਨੇ ਨਸ਼ਾ ਫੈਲਾਇਆ। ਕੈਪਟਨ ਗੌਰਮੈਂਟ ਨੇ ਉਹ ਨਸ਼ੇ ਨੂੰ ਖਤਮ ਕਰਨ ਲਈ ਕੁਝ ਨਹੀਂ ਕਰਿਆ, ਸਗੋਂ ਅਕਾਲੀਆਂ ਦੀ ਉਹਨਾਂ ਨੇ ਇੱਕ ਹਿਸਾਬ ਨਾਲ ਸਪੋਰਟ ਹੀ ਕਰੀ, ਕੋਈ ਕਾਰਵਾਈ ਨਹੀਂ ਕਰੀ। ਭਗਵੰਤ ਮਾਨ ਸਰਕਾਰ ਆਉਂਦੇ ਸਾਰ ਹੀ ਜਿਹੜੇ ਨਸ਼ੇ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ, ਨਸ਼ੇ ਤੋਂ ਪੀੜਤ ਲੋਕਾਂ ਦੇ ਇਲਾਜ ਕਰਾਉਣ ਲਈ ਪ੍ਰਬੰਧ ਕੀਤੇ। ਤੇ ਹੁਣ ਜਿਹੜੇ ਇਸ ਟਾਈਮ ਜਿਹੜੀਆਂ ਸਾਨੂੰ ਡਿਊਟੀਆਂ ਮਿਲੀਆਂ ਜੀ, ਬਲਾਕ ਕੁਆਰਡੀਨੇਟਰ ਦੀ ਸੇਵਾ ਮਿਲੀ ਆ, ਤੇ ਹੁਣ ਵਾਰਡ ਲੈਵਲ ਤੇ ਪਿੰਡ ਲੈਵਲ ਤੇ ਕਮੇਟੀਆਂ ਬਣ ਰਹੀਆਂ ਜੀ, ਤਾਂ ਕਿ ਲੋਕਾਂ ਨੂੰ ਜਿਹੜਾ ਰੂਟ ਲੈਵਲ ਤੱਕ ਜੋੜਿਆ ਜਾਵੇ ਤੇ ਨਸ਼ਿਆਂ ਦੀ ਜਿਹੜੀ ਅਲਾਮਤ ਹੈ ਉਹਨੂੰ ਖਤਮ ਕੀਤਾ ਜਾ ਸਕੇ।
ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਟੀਮ ਮਤਲਬ ਅੱਜ ਇਹਦਾ ਵਿਸਤਾਰ ਕੀਤਾ ਗਿਆ, ਪਾਰਟੀ ਦੇ ਅਫੀਸ਼ੀਅਲ ਪੇਜ ਤੇ ਪਾਇਆ ਗਿਆ। ਇਹ ਸਹਿਯੋਗ ਲਈ ਆ ਪਿੰਡ ਪਿੰਡ ਦੇ ਵਿੱਚ ਜਿਵੇਂ ਅਨਾਉਂਸਮੈਂਟਾਂ ਵਗੈਰਾ ਸਾਰਾ ਜੋ ਵੀ ਕਾਰਵਾਈ ਚੱਲਦੀ ਹੈ, ਪੁਲਿਸ ਦਾ ਸਾਥ ਦੇਣਗੇ। ਪੁਲਿਸ ਵੀ ਸਾਡਾ ਵੈਸੇ ਬਹੁਤ ਸਾਥ ਦੇ ਰਹੀ ਆ ਤੇ ਅੱਗੇ ਵੀ ਉਮੀਦ ਆ ਕਿ ਸਾਡੇ ਇਹ ਸਾਥੀ ਆਪਣੀ ਤਨਦੇਹੀ ਨਾਲ ਕੰਮ ਕਰਨਗੇ।
ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਸਾਡੇ ਵਲੰਟੀਅਰ ਨੇ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ, ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ। ਉਸੇ ਮੁਹਿੰਮ ਤਹਿਤ ਹੀ ਅੱਜ ਪੰਜਾਬ ਸਰਕਾਰ ਨੇ ਸਾਡੇ ਸਾਰੇ ਹੀ ਸਾਥੀਆਂ ਤੇ ਪੂਰਨ ਵਿਸ਼ਵਾਸ ਜਤਾਉਂਦਿਆਂ ਹੋਇਆਂ ਅੱਜ ਉਹਨਾਂ ਨੂੰ ਅਹਿਮ ਅਹੁਦੇ ਦਿੱਤੇ ਗਏ, ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਬਲਾਕ ਦੇ ਕੁਆਰਡੀਨੇਟਰ ਲਾਏ ਗਏ ਨੇ। ਅੱਜ ਅਸੀਂ ਇੱਥੇ ਬਲਾਕ ਕੁਆਰਡੀਨੇਟਰ ਨੂੰ ਮਾਨ ਸਨਮਾਨ ਵੀ ਦਿੱਤਾ ਗਿਆ ਤਾਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਹੋਰ ਹੁੰਗਾਰਾ ਮਿਲ ਸਕੇ ਤੇ ਉਹ ਪਿੰਡ-ਪਿੰਡ ਜਾ ਕੇ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਇਸ ਨਸ਼ੇ ਨੂੰ ਜੜੋਂ ਮੁਕਾ ਸਕਣ।